ਮੈਂ ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀਗਾ, ਅੱਜ ਦਰਸ਼ਨ ਕਰ ਲਏ ਆ ਤੇ ਮਤਲਬ ਬਹੁਤ ਮਜ਼ਾ ਆਇਆ ਦਰਸ਼ਨ ਕਰਕੇ।
ਸਿੰਘ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ?
ਹਾਂ, ਇਹਨਾਂ ਨੂੰ ਵੀ ਮਿਲਿਆ ਸੀਗਾ। Thank you ਜੀ।
ਕੋਈ ਖਾਸ ਵਜ੍ਹਾ ਤੇ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ।
ਅੰਦਰ ਕਾਫੀ ਪੁਲਿਸ ਦੀ ਦਖਲਅੰਦਾਜ਼ੀ ਹੋਈ ਹੈ।
ਨਹੀਂ, ਕੋਈ ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਜੀ, thank you.
ਕੀ ਕਹਿਣਾ ਚਾਹੁੰਦੇ ਹੋ?
ਇਸ ਵੇਲੇ ਤੁਸੀਂ ਦੇਖ ਸਕਦੇ ਹੋ ਆਓ ਸਿੰਘ ਸਾਹਿਬ ਜੀ, ਸਿੰਘ ਸਾਹਿਬ ਇੱਥੇ ਆ ਜਾਓ, ਇੱਧਰ ਹੀ ਆਓ। ਚਲੋ ਠੀਕ ਠੀਕ ਠੀਕ। ਹਾਂਜੀ ਸਿੰਘ ਸਾਹਿਬ, ਅੱਜ ਜਿਹੜੇ ਐਸਐਸਪੀ ਗੁਰਮੀਤ ਸਿੰਘ ਔਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਪਹੁੰਚੇ ਸੀ, ਕੀ ਕੋਈ ਖਾਸ ਵਜ੍ਹਾ ਜਾਂ ਜਿਹੜੀ ਦੋ ਦਿਨ ਚੇਤਾਵਨੀ ਦਿੱਤੀ ਸੀ, ਉਸ ਸੰਬੰਧ ਦੇ ਵਿੱਚ ਆਏ ਨੇ?
ਥੋੜ੍ਹੀ ਥੱਲੇ ਕਰ ਲਓ, ਮੂੰਹ ਅੱਗੇ ਕਰੀ ਜਾਂਦੇ।
ਦੇਖੋ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਰਿਆਂ ਨੂੰ ਸਰਬ ਸਾਂਝਾ ਉਪਦੇਸ਼ ਦਿੰਦਾ, ਭਾਵੇਂ ਕਿ ਕੇਂਦਰੀ ਸਥਾਨ ਸਿੱਖਾਂ ਦਾ ਵਾ, ਪਰ ਇੱਥੇ ਚਾਰ ਦਰਵਾਜ਼ੇ ਸਾਰਿਆਂ ਲਈ ਆ, ਸਾਰੇ ਇੱਥੇ ਆਉਂਦੇ ਆ, ਗੁਰੂ ਦਾ ਉਪਦੇਸ਼ ਲੈਂਦੇ ਆ।
ਥੱਲੇ ਕਰ ਲਓ।
ਤੋ ਮੈਂ ਤੇ ਜਿਹੜੀ ਗੱਲ ਉਦਣ ਪ੍ਰੈਸ 'ਚ ਕਹੀ ਸੀ ਵੀ ਇਸ ਸਰਬ ਸਾਂਝੇ ਥਾਂ ਦੇ ਉੱਤੇ ਸਾਰੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਤੇ ਕਦੀ ਵੀ ਕੋਈ ਇਦਾਂ ਦੀ ਗੱਲਬਾਤ, ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਅ, ਕੋਈ ਇਦਾਂ ਦਾ ਸੁਨੇਹਾ ਜਾਵੇ। ਤੋ ਅੱਜ ਉਹਨਾਂ ਨੇ ਆਪਣਾ ਪੱਖ ਰੱਖਿਆ ਇੱਥੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਵੀ ਇੱਥੇ ਆਪਣਾ ਪੱਖ ਭੇਜ ਦਿਓ। ਬਾਕੀ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਵਾ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਪੰਜ ਬੰਦੇ ਉੱਦਣ ਗਏ ਨੇ ਪੁਲਿਸ ਦੇ, ਉਹ ਨਹੀਂ ਜਾਣੇ ਚਾਹੀਦੇ।
ਪਰ ਇਹ ਵੀ ਗੱਲ ਹੋਈ ਕਿ ਭਵਿੱਖ ਦੇ ਵਿੱਚ ਐਸੀ ਗਲਤੀ
ਹਾਂ, ਨਹੀਂ, ਉਹ ਨਹੀਂ ਕਰਨਗੇ। ਉਹ ਉਹਨਾਂ ਨੇ ਬਿਲਕੁਲ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਜਾਊਗੀ, ਕਿਉਂਕਿ ਆਪਾਂ ਜਿੰਨੇ ਵੀ ਆ ਇੱਥੇ ਵਸਣ ਵਾਲੇ ਸਾਰੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸਤਿਕਾਰ ਕਰਦੇ, ਸ੍ਰੀ ਅਕਾਲ ਤਖਤ ਸਾਹਿਬ ਦਾ। ਤੋ ਕਦੀ ਵੀ ਇਦਾਂ ਦਾ ਕੁਝ ਹੋਣਾ ਹੀ ਨਹੀਂ ਚਾਹੀਦਾ। ਸੱਚੀ ਭਾਵਨਾ ਦੇ ਨਾਲ ਗੁਰੂ ਕੋਲ ਆਈਏ ਤੇ ਗੁਰੂ ਦੇ ਕੋਲੋਂ ਮੰਗ ਅ, ਆਣ ਕੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ, ਗੁਰੂ ਦਾ ਉਪਦੇਸ਼ ਆਪਾਂ ਲੈ ਕੇ ਜਾਈਏ। ਤਾਂ ਬਸ ਇੰਨੀ ਕੁ।
ਦਿੱਲੀ ਕਮੇਟੀ ਵੱਲੋਂ ਵੀ ਰਾਹ ਕੀਤੀ ਹੈ ਹਰਵਿੰਦਰ ਸਰ।
ਅਜੇ ਨਹੀਂ ਮੇਰੇ ਉਹ ਧਿਆਨ ਚ ਆਈ ਗੱਲ।
ਅੱਜ ਸਪਸ਼ਟੀਕਰਨ ਦੇ ਕੇ ਗਏ।
ਮਤਲਬ ਅੱਜ ਦੀ ਜਿਹੜੀ
ਤਾਂ ਮੈਨੂੰ ਨਹੀਂ ਮਿਲੇ ਉਹ, ਪਤਾ ਨਹੀਂ ਉਹ ਸਾਡੇ ਅ, ਉਹਨਾਂ ਨੂੰ ਦੇ ਗਏ ਨੇ ਬਗੀਚਾ ਸਿੰਘ ਨੂੰ।
ਜਿਹੜਾ ਪੁਲਿਸ ਅਧਿਕਾਰੀਆਂ ਵੱਲੋਂ ਜਵਾਬ ਦਿੱਤਾ ਗਿਆ ਉਹਦੇ ਤੋਂ?
ਦੇਖੋ, ਆਪਣਾ ਉਹ ਲਿਖਤੀ ਵੀ ਇੱਕ ਪੱਖ ਦੇਣਗੇ। ਬਾਕੀ ਦੇਖੋ, ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਇੱਦਾਂ ਦੀ ਕਦੀ ਵੀ, ਮੈਂ ਉਦਣ ਵੀ ਕਿਹਾ ਸੀ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਇੱਦਾਂ ਦੀ ਕਦੀ ਕੋਈ ਕਾਰਵਾਈ ਨਾ ਹੋਵੇ।
ਸਿੰਘ ਸਾਹਿਬ, ਕੋਈ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਵਾਸਤੇ ਕੋਈ ਤਰੀਕ?
ਨਹੀਂ, ਅਜੇ ਕੋਈ ਤਰੀਕ ਨਹੀਂ ਆ। ਇਹ ਤੇ ਜਦੋਂ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਉਦਣ ਆਪਾਂ ਬਹਿ ਜਾਂਗੇ, ਉਦਣ ਗੱਲਬਾਤ ਕਰ ਲਾਂਗੇ।
ਸਿੰਘ ਸਾਹਿਬ, ਦਵਿੰਦਰਪਾਲ ਭੁੱਲਰ ਦੀ ਫੇਰ ਉਹਦੀ ਰੱਦ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜਾ ਮੰਦਭਾਗਾ, ਜਿਸ ਦਿਨ ਅ, ਦਿੱਲੀ ਦੇ ਮੁੱਖ ਮੰਤਰੀ ਇੱਥੇ ਆਏ ਨੇ ਔਰ ਪੂਰੀ ਕੈਬਨਿਟ ਤੇ ਮੇਰੇ ਕੋਲ ਬੈਠੇ ਸੀ ਤੇ ਕਾਫੀ ਚੰਗੇ ਮਾਹੌਲ 'ਚ ਗੱਲਾਂ ਬਾਤਾਂ ਹੋਈਆਂ ਸੀ ਤੇ ਉਦਣ ਵੀ ਕਹਿੰਦੇ ਸੀ ਵੀ ਸਿੰਘ ਸਾਹਿਬ ਦੱਸੋ ਕੁਛ, ਤੇ ਮੈਂ ਆਖਿਆ ਸੀ ਵੀ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਤੁਹਾਡੇ ਕੋਲ ਫਾਈਲ ਪਈ ਉੱਤੇ ਸਾਈਨ ਕਰ ਦਿਓ। ਪਹਿਲਾਂ ਦਸ ਕੁ ਸਾਲ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀ ਕੇਜਰੀਵਾਲ ਦੀ, ਉਹਨੇ ਮਾਮਲਾ ਲਟਕਾ ਛੱਡਿਆ, ਉਹਨੇ ਸਿੱਖਾਂ ਦੀਆਂ ਭਾਵਨਾਵਾਂ ਨਹੀਂ ਦੇਖੀਆਂ। ਪਰ ਹੁਣ ਤੇ ਸਰਕਾਰ ਬਦਲ ਗਈ ਆ। ਮੈਨੂੰ ਪਤਾ ਲੱਗਾ ਵੀ ਇਕਵੰਜਾ ਜਾਣਿਆਂ ਦੇ ਮਾਮਲੇ ਗਏ ਸੀ ਹੁਣ ਜਿੱਥੋਂ ਰਿਜੈਕਟ ਕੀਤਾ, ਤੇ ਉਹ 'ਚੋਂ ਚੌਵੀ ਰਿਜੈਕਟ ਕੀਤੇ ਗਏ ਆ ਤੇ ਬਾਕੀ ਆਪਣੇ ਜਿਹੜੇ ਆ ਸਤਾਈ ਸਤਾਈ ਇਹਨਾਂ ਨੇ ਫ- ਫੈਸਲੇ ਕੀਤੇ ਹੀ ਆ ਨਾ, ਤੋ ਇਹ ਕਰ ਸਕਦੇ ਆ। ਤੋ ਇਹਨੂੰ ਬਹੁਤ ਹਮਦਰਦੀ ਦੇ ਤੌਰ ਦੇ ਉੱਤੇ ਵੇਖਣਾ ਚਾਹੀਦਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਮਸਲਾ ਸਾਰੀ ਸਿੱਖ ਕੌਮ ਚਾਹੁੰਦੀ ਔਰ ਸਾਰੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਚਾਹੁੰਦੇ ਵੀ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ ਤੇ ਮਾਮਲਾ ਵੀ ਲਗਭਗ ਖਤਮ ਹੀ ਆ, ਜ਼ਮਾਨਤ ਤੇ ਕਦੀ ਕਦੀ ਆਉਂਦੇ ਆ ਤੇ ਉਹਨਾਂ ਨੂੰ ਪੱਕੇ ਤੌਰ ਤੇ ਰਿਹਾ ਕਰ ਦੇਣਾ ਚਾਹੀਦਾ। ਇਹ ਸਾਰੀ ਦੀ ਸਾਰੀ ਹੁਣ ਜ਼ਿੰਮੇਵਾਰੀ ਦਿੱਲੀ ਸਰਕਾਰ ਦੀ ਆ ਤੇ ਦਿੱਲੀ ਸਰਕਾਰ ਨੂੰ ਰਿਹਾਈ ਕਰ ਦੇਣੀ ਚਾਹੀਦੀ ਆ ਔਰ ਫਾਈਲ ਤੇ ਸਾਈਨ ਕਰਨੇ ਚਾਹੀਦੇ ਆ, ਕਿਉਂਕਿ ਸਿੱਖ ਗਿਣਤੀ ਦੇ ਪਾਸਿਓਂ ਨਹੀਂ ਪਛਾਣੇ ਜਾਂਦੇ ਮੁਲਕ 'ਚ। ਅਸੀਂ ਯੋਗਦਾਨ ਕਰਕੇ ਆ ਅੱਜ ਮੁਲਕ ਆਜ਼ਾਦੀ ਦਾ ਨਿੱਘ ਮਾਣ ਰਿਹਾ ਤੇ ਸਿੱਖਾਂ ਕਰਕੇ। ਕਦੀ ਕੋਈ ਮੁਸ਼ਕਲ ਪੈ ਜੇ, ਕੋਈ ਮੁਸੀਬਤ ਪੈ ਜੇ ਤੇ ਸਿੱਖ ਸਭ ਤੋਂ ਜ਼ਿਆਦਾ ਮਦਦ ਕਰਦੇ, ਗੁਰੂ ਕੇ ਲੰਗਰ ਲਾਉਂਦੇ ਆ, ਹੜ੍ਹਾਂ ਦੇ ਵਿੱਚ ਕਿਵੇਂ ਪਹੁੰਚਦੇ ਆ, ਪੰਜਾਬ ਤੋਂ ਬਾਹਰ ਵੀ ਆਪਾਂ ਵੇਖਿਆ। ਤੋ ਸਿੱਖਾਂ ਦੇ ਯੋਗਦਾਨ ਨੂੰ ਵੇਖਦਿਆਂ ਆ ਜਿਹੜੇ ਵੀ ਸਾਡੇ ਇੱਦਾਂ ਦੇ ਮਸਲੇ ਆ ਉਹਦੇ ਤੇ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਔਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਉਹਨਾਂ ਦੀ ਰਿਹਾਈ ਜਿਹੜੀ ਹੋਣੀ ਚਾਹੀਦੀ। ਦਿੱਲੀ ਗੌਰਮੈਂਟ ਨੂੰ ਮਨੁੱਖਤਾ ਦੇ ਤੌਰ ਤੇ ਵੀ ਇਸ ਚੀਜ਼ ਨੂੰ ਵੇਖਣਾ ਚਾਹੀਦਾ ਤੇ ਸਿੱਖਾਂ ਦੀਆਂ ਭਾਵਨਾਵਾਂ ਵੀ ਦੇਖਣੀਆਂ ਚਾਹੀਦੀਆਂ।
ਸਿੰਘ ਸਾਹਿਬ, ਇੱਕ ਕੇਂਦਰ ਸਰਕਾਰ ਨੇ ਕੱਲ ਫਰਮਾਨ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.